ਆ ਮੱਥੇ ਦੀਆਂ ਤਕਦੀਰਾਂ ਹੁੰਦੀਆਂ ਨੇ। ਦੇਸ਼ ਨਿਕਾਲਾ ਮਿਲ ਗਿਆ ਸੀ। ਅੱਜ 15 ਸਾਲਾਂ ਬਾਅਦ ਮੈਂ ਇਹਨਾਂ ਗਲੀਆਂਾਂ 'ਚ ਫੇਰ ਪੈਰ ਪਾਇਆ। ਉਹ ਛੋਟਾ ਜਿਹੜਾ ਪਿਆਰ ਛੋਟਾ ਜਿਹੜਾ ਸਾਥ ਹੈ ਉਹ ਹਮੇਸ਼ਾ ਮੇਰੇ ਮਨ 'ਚ ਲਿਖਿਆ ਹੈ। ਬੜੇ ਲੋਕ ਮੈਨੂੰ ਕਹਿੰਦੇ ਵਕਤ ਪਰੀਿਆਰ ਤੂੰ ਸਾਨੂੰ ਛੱਡ ਕੇ ਨਹੀਂ ਜਾਣਾ। ਤੂੰ ਇੱਥੇ ਰਹਿਣ ਤੂੰ ਸਾਨੂੰ ਇੱਥੇ ਰਹਿਣਾ ਸੀ ਪਰ ਜਿਹੜਾ ਪ੍ਰਮਾਤਮਾ ਨੇ ਕੋਈ ਦਾਣਾ ਚੋਗਾ ਲਿਖਿਆ ਹੁੰਦਾ ਹੈ ਜਿਹੜੀਆਂ ਤਕਦੀਰਾਂ ਦੇ ਉਹ ਚੁੱਕ ਕੇ ਆਉਣੇ ਪੈਂਦੇ ਬਾਅਦਲ ਮੈਂ 14 ਸਾਲ 15 ਸਾਲ ਬਾਅਦ ਅੱਜ ਫੇਰ ਤੁਹਾਡੇ درمیان ਹਾਜ਼ਰ ਹੋਇਆ ਸੋ ਛੋਟਾ ਜਿਹੜਾ ਦਰਦ ਹੈ ਇਹ ਮੈਂ ਮਹਿਸੂਸ ਕਰ ਰਿਹਾ ਛੋਟਾ ਦਰਦ ਮਹਿਸੂਸ ਕਰ ਰਿਹਾ ਕਾਸ਼ ਮੈਂ ਥੋ ਨਾ ਜਾਂਦਾ ਕਿ ਤੁਹਾਨੂੰ ਮੁਸੀਬਤ ਆਣੀ ਨਹੀਂ ਸੀ ਇਹ ਨੌਬਤ ਜਿਹੜੀ ਹੈ 15 ਸਾਲ ਬਾਅਦ ਕਿ ਅੱਜ ਗਿੱਦੜਪਾ ਦੇ ਲੋਕ ਜਿ ਖਾਈ ਸਕੂਲ ਤੋਂ ਮਹਿਰੂਮ ਹੈ ਕੋਈ ਕਹਿੰਦਾ ਬੈਂਕ ਤੋਂ ਮਹਿਰੂਮ ਹੈ ਸਟੇਡੀਅਮ ਹੈ ਨਹੀਂ ਪੀਨ ਵਾਲੇ ਪਾਣੀ ਦਾ ਸਰਪਾ ਹੈ ਨਹੀਂ ਕਦੇ ਤੁਸੀਂ ਬਠਿੰਡੇ ਸ਼ਹਿਰ ਦੇ ਵਿੱਚ ਕੋਈ ਗੱਲ ਬਠਿੰਡੇ ਸ਼ਹਿਰ ਤੁਸੀਂ ਜਾ ਕੇ ਆਓ ਉੱਥੇ ਵੀ ਜਦੋਂ ਮੈਂ ਐਮਐਲਏ ਬਣਿਆ ਦਾ ਇੱਕ ਇੱਕ ਇਲਾਕਾ ਜਿਹਨੂੰ ਉਹਨੂੰ ਲੈਣੋਂ ਪਾਰ ਕਹਿੰਦੇ ਸੀ ਜੀ ਲੈਣੋਂ ਪਾਰ ਇਲਾਕਾ ਇੱਕ ਤਾਂ ਬਠਿੰਡਾ ਸ਼ਹਿਰ ਹੈ ਪਰ ਲੈਣੋਂ ਪਾਰ ਇਲਾਕਾ ਵੀ ਬਠਿੰਡੇ ਤੋਂ ਵੀ ਵੱਧ ਚੁੱਕਿਆ ਤੇ ਜਦੋਂ ਮੈਂ ਐਮਐਲਏ ਬਣਿਆ ਤੇ ਉੱਥੇ ਲੋਕਾਂ ਨੇ ਮੈਨੂੰ ਇਹ ਇਹ ਕਿਹਾ ਕਿ ਜੀ ਇਹ ਪੁਲ ਬਣਾ ਕੇ ਦਿਓ ਰੇਲਵੇ ਦਾ ਤੇ ਰੇਲਵੇ ਵਾਲੇ ਕਹਿੰਦੇ ਜੀ ਇਹ ਪਾੜ ਨਹੀਂ ਸਕਦਾ ਮੈਂ ਕਿਹਾ ਜੀ ਕਿਉਂ ਨਹੀਂ ਬਣ ਸਕਦਾ ਉਹ ਕਹਿੰਦੇ ਜੀ ਇੱਥੋਂ ਤਾਂ 7-8 ਲਾਈਨਾਂ ਜਾਂਦੀਆਂ ਤੇ ਪਿੰਨ ਬਿਕਾਨੇ ਡਿਵੀਜ਼ਨ ਫਿਰੋਜ਼ਪੁਰ ਡਿਵੀਜ਼ਨ ਤੇ ਹਪਾਲਾ ਡਿਵੀਜ਼ਨ ਫਿਰ ਨੌ ਮਣ ਤੇਲ ਇਕੱਠਾ ਹੋਊਗਾ ਸਾਰਿਆਂ ਕਿਿੱਤੇ ਬੈਠ ਬੈਠੇ ਹੋਣਗੇ ਕਿ ਪੁਲ ਦਾ ਡਿਜ਼ਾਈਨ ਬਣੂਗਾ ਫਿਰ ਕਿ ਪੁਲ ਦੀ ਜਿਹੜੀ ਹੈ ਕੀਮਤ ਕੌਣ ਦੇਊਗਾ ਔਰ ਮੈਂ ਤੁਹਾਨੂੰ ਇਹ ਇਹ ਗੱਲ ਤੇ ਐ ਨਹੀਂ ਕਿ ਮੈਂ ਤੁਹਾਡੇ ਧਰਨੇ 'ਚ ਆਇਆ ਹਾਂ ਪਰ ਅੱਜ ਤੁਸੀਂ ਉਹਦੇ ਰਿਸ਼ਤੇਦਾਰ ਰਹਿੰਦੇ ਹੋਣੇ ਬਠਿੰਡੇ ਤੁਸੀਂ ਰਿਸ਼ਤੇਦਾਰਾਂ ਨੂੰ ਜਾ ਕੇ ਪੁੱਛ ਲਿਓ ਕਿ ਜਿਹੜੀ ਚੀਜ਼ ਨਾ ਮੁਮਕਿਨ ਸੀ ਉਥੇ ਸੈਂਟਰ ਦੇ ਵਜ਼ੀਰ ਵੀ ਰਹੇ ਬਠਿੰਡੇ ਸ਼ਹਿਰ ਤੋਂ ਜਿਹੜੇ ਐਪੀਸਸੀ ਹੋਰ ਵਿੱਚ ਸੀ ਪਰ ਉਹਨਾਂ ਨੇ ਕਹਿੰਦੋ ਸੀ ਇਹ ਪੁਲ ਬਣ ਨਹੀਂ ਸਕਦਾ ਅੱਜ ਇਹ ਅੱਜ ਉਹ ਪੁਲ ਕੰਪਲੀਟ ਹੋਣ ਦੇ ਨਸਤੇ ਆ ਚੁੱਕਿਆ ਹੈ ਪਰ ਉਹਨਾਂ ਦਿਨਾਂ 100 ਕਰੋੜ ਰੁਪਈਆ ਦੀ ਕੀਮਤ ਲੱਗੀ ਗਈ ਸੀ ਔਰ 100 ਕਰੋੜ ਦਾ ਪੁਲ ਜਿਹੜਾ ਉਹ ਬਠਿੰਡੇ ਬਣਿਆ ਸੋ ਮੈਂ ਤਾਂ ਅੱਜ ਤੁਹਾਡੇ ਕੋਲੇ ਇਹ ਕੋਈ ਬੇਨਤੀ ਕਰਨਾ ਹੈ ਮੈਨੂੰ ਧਰਮੇ ਦਾ ਪਤਾ ਸੀਗਾ ਕਿ ਗਿੱਦੜਵਾ ਸ਼ਹਿਰ ਦੇ ਵਿੱਚ ਧਰਨਾ ਲੱਗਿਆ ਹੈ ਮੈਂ ਮੈਨੂੰ ਥੋੜੀ ਜਿਹੀ ਝਿਜਕ ਐ ਇਸ ਦੀ ਸੀਗੀ ਜਿਹੜੇ ਪੁਰਾਣੇ ਲੀਡਰ ਹੈ ਗਿੱਦੜਵਾ ਦੇ ਜਿਹੜੇ ਤੁਹਾਡੇ ਨਾਲ ਪਿਛਲੇ 15 ਸਾਲਾਂ ਤੋਂ ਕਿ ਸ਼ਾਇਦ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਾਇਦ ਤੁਹਾਡੇ ਕੋਲੇ ਆਉਣ ਔਰ ਉਹ ਕੋਈ ਨਾ ਕੋਈ ਐ ਦਾ ਕੋਈ ਮਸਲੇ ਦਾ ਹੱਲ ਪਰ ਮੈਨੂੰ ਲੱਗਦਾ ਕਿ ਇਹਨਾਂ ਤੋਂ ਮਸਲੇ ਦਾ ਹੱਲ ਹੋਣਾ ਨਹੀਂ ਸੋ ਮੈਂ ਅੱਜ ਤੁਹਾਨੂੰ ਇਹ ਦਰਖਾਸਤ ਕਰਕੇ ਦੱਸਦਾ ਕਿ ਤੁਸੀਂ ਜੇ ਤੁਹਾਨੂੰ ਮੇਰੇ ਤੇ ਇਤਬਾਰ ਆਉਂਦਾ ਹੈ ਤਾਂ ਮੇਰੇ ਇਤਬਾਰ ਤੇ ਅੱਜ ਤੁਸੀਂ ਇਹ ਧੱਕਣਾ ਜਿਹੜਾ ਹੈ ਇਹ ਚੱਕ ਲਓ ਔਰ ਇਹ ਜਿਹੜਾ ਤੁਸੀਂ ਅੰਡਰਗਰਾਉਂਡ ਜਿਹੜਾ ਕਹਿ ਰਹੇ ਹੋ ਪੁਲ ਜਿਹੜਾ ਇਹਦਾ ਮੈਂ ਹੱਲ ਕਰਾ ਕੇ ਦਊਗਾ ਔਰ ਆਪਣੇ ਬਿੱਟੂ ਸਾਹਿਬ ਜਿਹੜੇ ਹੈ ਉਹ ਰੇਲਵੇ ਦੇ ਮਿਸਟਰ ਹੈ ਵੈਸ਼ਨਲ ਸਾਹਿਬ ਵੱਡੇ ਮਿਸਟਰ ਹੈ ਔਰ ਸਾਡੇ ਫਾਇਨੈਂਸ ਮਿਸਟਰ ਹੈ ਮੈਂ ਗੱਲ ਦੱਸ ਦਰਦ ਤੋਂ ਬਿਨਾ ਪੁੱਛਿਆ ਉਹਨਾਂ ਨਾਲ ਗੱਲ ਬੋਲੜੀ ਮੈਂ ਉਹਨਾਂ ਨਾਲ ਕਰ ਚੁੱਕਿਆ ਉਹ ਕਹਿੰਦੇ ਇਹ ਕੋਈ ਬਹੁਤ ਵੱਡੀ ਬਾਤ ਨਹੀਂ ਆ ਬਿੱਲੀ ਆ ਜਾਉਂ ਮੈਂ ਥੋੜੇ ਦਿਨਾਂ ਅੰਦਰ ਦਿੱਲੀ ਜਾਉਂਗਾ ਪਰ ਉਹਨਾਂ ਤੋਂ ਵਾਅਦਾ ਵਿਸ਼ਵਾਸ ਲੈ ਕੇ ਆਉਂਗਾ ਕਿ ਆਪਣਾ ਪਰ ਸਿਆਣੇ ਕਹਿੰਦੇ ਕਿ ਵੱਡੇ ਬੋਲ ਨਾ ਬੋਲੀਏ ਪ੍ਰਮਾਤਮਾ ਨਾਲ ਤੇ ਭੰਕਾਰ ਦਾ ਵੈਰ ਪੈ ਜਾਂਦਾ ਹੈ ਮੈਂ ਪਰਮਾਤਮਾ ਤੋਂ ਡਰ ਕੇ ਕਹਿੰਦਾ ਕਿ ਮੈਂ ਨੀਚੇ ਵਾਲਾ ਪੁਲ ਵੀ ਬਣਾ ਦੂੰਗਾ ਪਰ ਉੱਪਰ ਵਾਲਾ ਪੁਲ ਵੀ ਬਣਾਉਣੇ ਉਹਨੇ ਪੁਲ ਬਣਾਵਾਉਂਦਾ ਤੇ ਮੇਰੀ ਹਰ ਕੋਸ਼ਿਸ਼ ਹੋਏਗੀ ਤੇ ਪਰ ਮੈਨੂੰ ਇਹ ਮੇਰਾ ਮੇਰਾ ਦਿਲ ਇਸ ਗੱਲ ਦੀ ਦਵਾਈ ਦੇਣ ਨੂੰ ਤਿਆਰ ਹੈ ਕਿ ਜੇ ਮੈਂ ਉੱਥੇ ਜਾ ਕੇ ਗੱਲ ਤੋਂ ਬਾਤਾਂ ਉਹ ਮੇਰੀ ਗੱਲ ਬੰਦੇ ਜਾਊਗਾ ਸੋ ਇਹ ਤਾਂ ਤੁਸੀਂ ਮੇਰੇ ਮੇਰੇ ਵਿਸ਼ਵਾਸ ਤੇ ਉਹਨੇ ਧਰਨਾ ਬੰਦ ਕਰੋ ਤੁਸੀਂ ਦਿਹਾੜੀ ਕਰਨ ਵਾਲੇ ਲੋਕ ਹੋ ਤੁਸੀਂ ਕਾਰੋਬਾਰ ਤੁਸੀਂ ਤਬੀਲਦਾਰ ਲੋਕ ਹੋ ਧਰਨਿਆਂ ਤੇ ਬੈਠੇ ਥੋੜਾ ਨੁਕਸਾਨ ਹੁੰਦਾ ਔਰ ਮੈਨੂੰ ਸ਼ਰਮ ਆਉਂਦੀ ਹੈ ਕਿ ਮੇਰੇ ਸ਼ਹਿਰ ਦੇ ਲੋਕ ਐ ਕਿ ਇਹ ਇਸ ਕੰਮ ਤੇ ਬੈਠੇ ਐ ਤਾਂ ਮੈਂ ਇਹ ਕੰਮ ਥੋੜਾ ਕਰਵਾ ਕੇ ਦਊਗਾ ਦੂਸਰਾ ਮੈਂ ਬੈਂਕ ਵਾਲਾ ਕੰਮ ਥੋੜਾ ਮੈਂ ਕਰਵਾਉਂਦਾ ਕਿਉਂਕਿ ਇਹ ਗਵਰਨਮੈਂਟ ਆਫ ਇੰਡੀਆ ਦੇ ਬੰਤੇ ਹੁੰਦੇ ਐ ਤਾਂ ਸਰਕਾਰੀ ਬੈਂਕ ਨੂੰ ਕਹਾਂਗਾ ਕਿ ਇੱਕ ਵਾਰ ਬੈਂਕ ਦੀ ਬ੍ਰਾਂਚ ਖੜੀ ਇਹਦੀਆਂ ਥੋੜੀਆਂ ਬਾਕੀ ਡਿਮਾਂਡਸ ਹੈ ਹਾਈ ਸਕੂਲ ਬਣਾਣਾ ਸਟੇਡੀਅਮ ਬਣਾਣਾ ਵਾਟਰ ਵਰਕਸ ਬਣਾਣਾ ਕਿ ਮੇਰੀ ਗਰਾਰੀ ਤੇ ਗਰਾਨੀ ਝੜ ਜੂ। ਕਿਉਂਕਿ ਇਹ ਸਰਕਾਰ ਪੰਜਾਬ ਸਰਕਾਰ ਦੇ ਜੁਮਰੇ ਦੇ ਵਿੱਚ ਜਾਂ ਉਹਨਾਂ ਦੇ ਅਧਿਕਾਰ ਦੇ ਵਿੱਚ ਆਉਂਦੀ ਹੈ। ਪੰਜਾਬ ਸਰਕਾਰ ਹੁਣ ਜਮਾਂ ਟੰਗ ਹੋ ਗਈ। ਉਹਨਾਂ ਕੋਲੇ ਤਾਂ ਹੋ ਸਕਦਾ ਹੈ ਕਿ ਆਪਣੇ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹਾਂ ਤੇ ਪੈਸੇ ਵੀ ਨਾ ਹੋਣ। ਸੋ ਮੈਂ ਇਹ ਜਿਹੜਾ ਤੁਹਾਡੇ ਨਾਲ ਬਾਤ ਹੈ ਕਿ ਆ ਜਿਹੜਾ ਅੰਡਰ ਬ੍ਰਿਜ ਹੈ ਤੇ ਉਹ ਓਵਰ ਬ੍ਰਿਜ ਜੇ ਮੈਂ ਕੋਸ਼ਿਸ਼ ਕਰੂਗਾ ਕਿ ਮੈਂ ਤੁਹਾਡੇ ਕਰਕੇ ਦਊਗਾ ਔਰ ਜੇਨੇ ਕੋਈ ਵਕੀਲ ਕਾਲਾ ਕੋਟ ਪਾ ਕੇ ਤੇ ਜੱਜ ਕੋਲੇ ਮੁਕੱਦਮਾ ਲੜਦਾ ਇਹ ਮੁਕੱਦਮਾ ਮੈਂ ਲੜੂਗਾ ਕਿ ਹੁਣ ਤੁਸੀਂ ਮੁਕੱਦਮਾ ਛੱਡ ਦਿਓ ਕਿ ਤੁਸੀਂ ਹੁਣ ਜਾ ਕੇ ਸਰਾੜੇ ਤੇ ਸਿਰ ਰੱਖ ਕੇ ਸੋਝੋ ਆਰਾਮ ਨਾਲ ਕਿ ਹੁਣ ਸਿਰਦਰਦੀ ਮੈਂ ਆਪਣੇ ਸਿਰ ਲੈ ਲਈ ਹੈ ਪੁਲਿਸ ਕਰਕੇ ਉਹਦਾ ਥਾਇਆ ਨਾ ਇਕਵਾਰੀ ਫੇਰ ਕਿਸ ਗੱਲ ਦਾ ਧੰਨਵਾਦ ਕਰਦਾ ਐ ਪਰ ਜਿਸ ਤਰ੍ਹਾਂ ਅਰਵੀ ਸਾਹਿਬ ਤੁਸੀਂ ਕਿਹਾ ਵੀ ਅਸੀਂ ਤੁਹਾਨੂੰ ਪਿਆਰ ਨਾਲ ਕਾਕਾ ਜੀ ਕਹਿੰਦੇ ਹਾਂ ਤੁਹਾਨੂੰ ਮੇਰਾ ਮੂੰਹ ਆਉਂਦਾ ਮੈਨੂੰ ਤੁਹਾਡਾ ਮੂੰਹ ਕਿਸ ਗੱਲ ਦਾ ਯਕੀਨ ਕਰਿਓ ਔਰ ਮੈਨੂੰ 1 ਮਹੀਨਾ ਹੋ ਗਿਆ ਗਿੱਦੜ ਵਿੱਚ ਆਇਆ ਹਾਂ ਯਕੀਨ ਕਰਿਓ ਮੈਂ ਤਾਂ ਤੁਹਾਡੇ ਘਰਾਂ ਚ ਰੋਟੀਆਂ ਦੁਕਾਨਾਂ ਤੇ ਐ ਤੁਰੇ ਫਿਰਦਾ ਜਿਵੇਂ ਬੰਦਾ ਕੋਈ ਆਪ ਦਾ ਰਿਸ਼ਤੇਦਾਰੀ ਚ ਭੱਜਿਆ ਫਿਰਦਾ ਨਾ ਚਾਹੀਏ ਨਾ ਤਾਂ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੋ ਗਈ ਕਿ ਜਿੱਥੇ 15-20 ਸਾਲ ਇਕੱਠੇ ਆਪਾਂ گزارਿਆ ਹੈ ਔਰ ਕੋਈ ਵੇੜਾ ਹੁੰਦਾ ਸੀ ਕਿ ਗਿੱਜੜਵਾ ਜਿਹੜਾ ਇਲਾਕਾ ਸੀ ਕਿ ਜਿੰਨੇ ਵੀ ਨੇੜੇ-ਨੇੜੇ ਹਲਕੇ ਸੀ ਚਾਹੇ ਬਲੋਟ ਸੀ ਮੁਕਸਰ ਸੀ ਬਟਿੰਡਾ ਸੀ ਇੱਕ ਨੰਬਰ ਦਾ ਹਲਕਾ ਸੀ ਪਹਿਲੀ ਵਾਰੀ ਆਰਓ ਲੱਗੇ ਤਾਂ ਗਿੱਜੜਵਾ ਹਲਕੇ 'ਚ ਲੱਗੇ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਕਿਧਰਵਾ ਤੋਂ ਸ਼ੁਰੂ ਹੁੰਦੇ ਸੀ ਅਸੀਂ ਚੰ디ਗੜ੍ਹ ਵੀ ਜਾਂਦੇ ਸੀ ਤਾਂ ਪਹਿਲਾ ਜਿਹੜੀ ਆਵਾਜ਼ ਹੁੰਦੀ ਸੀ ਫਿਰ ਗਿੱਦੜਵੇ ਵਾਲੇ ਪਹਿਲਾਂ ਆਜੋ ਬਾਕੀ ਰੁਕ ਜਾਓ ਵੈਸੇ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਜਿੰਨਾ ਚਿਰ ਮੈਂ ਮੈਲੇ ਦੇ ਆ ਆ ਆਪਣੇ ਜਿਹੜੇ ਗਿੱਦੜਵਾਦੀਆਂ ਗੱਡੀਆਂ ਇਹਨਾਂ ਦਾ ਨੰਬਰ ਪੀਪੀ 60 ਤੋਂ ਸ਼ੁਰੂ ਹੁੰਦਾ ਹੈ ਜੀ ਤੇ ਪੀਪੀ 60 ਗੱਡੀ ਦਾ ਕੋਈ ਚਲਾਹ ਨਹੀਂ ਕਰਦਾ ਸੀ ਕਿਉਂਕਿ ਇਹ ਆਪਣੇ ਖਿੱਦੜਵੇ ਦੀ ਗੱਡੀ ਹੈ ਸੋ ਮੈਂ ਅੱਜ ਤੁਹਾਨੂੰ ਮੇਰੇ ਆ ਮੱਥੇ ਦੀਆਂ ਤਕਦੀਰਾਂ ਸੁਣੀਆਂ ਦੇਸ ਨਿਕਾਲਾ 15 ਸਾਲਾਂ ਬਾਅਦ ਮੈਂ ਇਹਨਾਂ ਗਲੀਆਂ 'ਚ ਫੇਰ ਪੈਰ ਪਾਇਆ। ਪਰ ਛੋਟਾ ਜਿਹੜਾ ਪਿਆਰ ਛੋਟਾ ਜਿਹੜਾ ਸਾਥ ਹੈ ਉਹ ਹਮੇਸ਼ਾ ਮੇਰੇ ਮਨ 'ਚ ਲਿਖਿਆ ਹੈ। ਬੜੇ ਲੋਕ ਮੈਨੂੰ ਕਹਿੰਦੇ ਮਨਪ੍ਰੀਤ ਯਾਰ ਤੂੰ ਸਾਨੂੰ ਛੱਡ ਕੇ ਨਾ ਜਾਣਾ। ਤੂੰ ਇੱਥੇ ਰਹਿ ਸਾਨੂੰ ਇੱਥੇ ਰਹਿਣਾ ਸੀ। ਪਰ ਜਿਹੜਾ ਪ੍ਰਮਾਤਮਾ ਨੇ ਕੋਈ ਦਾਣਾ ਚੋਗਾ ਲਿਖਿਆ ਹੁੰਦਾ ਜਿਹੜੀਆਂ ਤਕਦੀਰਾਂ ਦੇ ਉੱਚੇ ਉੜੇ ਪੈਂਦੇ ਬਾਅਦ ਹਲ ਮੈਂ 14 ਸਾਲ 15 ਸਾਲ ਬਾਅਦ ਅੱਜ ਫੇਰ ਤੁਹਾਡੇ ਦੇ ਦਰਮਿਆਨ ਹਾਜ਼ਰ ਹੋਇਆ ਸੋ ਛੋਟਾ ਜਿਹੜਾ ਦਰਦ ਹੈ ਇਹ ਮੈਂ ਮਹਿਸੂਸ ਕਰ ਰਿਹਾ ਛੋਟਾ ਦਰਦ ਮਹਿਸੂਸ ਕਰ ਰਿਹਾ ਕਾਸ਼ ਮੈਂ ਤੁਹਾਨੂੰ ਨਾ ਜਾਂਦਾ ਇਹ ਤੁਹਾਨੂੰ ਮੁਸੀਬਤ ਆਉਣੀ ਨਹੀਂ ਸੀ ਇਹ ਨੌਬਤ ਜਿਹੜੀ ਹੈ 15 ਸਾਲ ਬਾਅਦ ਕਿ ਅੱਜ ਗਿੱਦੜਪਾ ਦੇ ਲੋਕ ਜਿਹੜਾ ਹਾਈ ਸਕੂਲ ਤੋਂ ਮਹਿਰੂਮ ਹੈ ਕੋਈ ਕਹਿੰਦਾ ਬੈਂਕ ਦੇ ਮਹਿਰੂਮ ਹੈ ਸਟੇਡੀਅਮ ਹੈ ਨਹੀਂ ਪੀਨ ਵਾਲੇ ਪਾਣੀ ਦਾ ਤੰਤੂ ਹੈ ਨਹੀਂ ਕਦੇ ਤੁਸੀਂ ਬਠਿੰਡੇ ਸ਼ਹਿਰ ਦੇ ਵਿੱਚ ਕੋਈ ਗੱਲ ਬਠਿੰਡੇ ਸ਼ਹਿਰ ਤੁਸੀਂ ਜਾ ਕੇ ਆਓ ਉੱਥੇ ਵੀ ਜਦੋਂ ਮੈਂ ਪਹਿਲੇ ਬਣਿਆ ਤਾਂ ਇੱਕ ਇੱਕ ਇਲਾਕਾ ਜਿਹਨੂੰ ਉਹਨੂੰ ਲੈਨੋ ਪਾਰਕ ਕਹਿੰਦੇ ਸਨ ਲੈਣੋਂ ਪਾਰ ਇਲਾਕਾ ਇੱਕ ਤਾਂ ਬਟਿੰਡਾ ਸ਼ਹਿਰ ਹੈ ਪਰ ਲੈਣੋਂ ਪਾਰ ਇਲਾਕਾ ਵੀ ਬਟਿੰਡੇ ਤੋਂ ਵੀ ਵੱਧ ਚੁੱਕਿਆ ਤੇ ਜਦੋਂ ਮੈਂ ਐਮਐਲਏ ਬਣਿਆ ਤੇ ਉੱਥੇ ਲੋਕਾਂ ਨੇ ਮੈਨੂੰ ਇਹ ਇਹ ਕਿਹਾ ਕਿ ਜੀ ਇਹ ਪੁਲ ਬਣਾ ਕੇ ਦਿਓ ਰੇਲਵੇ ਦਾ ਤੇ ਰੇਲਵੇ ਵਾਲੇ ਕਹਿੰਦੇ ਜੀ ਇਹ ਬਣ ਨਹੀਂ ਸਕਦਾ ਮੈਂ ਕਿਹਾ ਜੀ ਕਿਉਂ ਨਹੀਂ ਬਣ ਸਕਦਾ ਉਹ ਕਹਿੰਦੇ ਜੀ ਇੱਥੋਂ ਤਾਂ 7-8 ਲਾਈਨਾਂ ਜਾਂਦੀਆਂ 15 ਡੀਕਾ ਨੇ ਡਿਵੀਜ਼ਨ ਫਿਰੋਜ਼ਪੁਰ ਡਿਵੀਜ਼ਨ ਫਿਰ ਪਾਲਾ ਦੇ। ਫਿਰ 9 ਮån ਤੇਲ ਇਕੱਠਾ ਹੋਊਗਾ ਸਾਰਿਆਂ। ਕਿ ਕਿੰਨੇ ਮੈਗ ਵਿੱਚ ਇੱਥੇ ਹੋਣਗੇ। ਕਿ ਪੁਲ ਦਾ ਡਿਜ਼ਾਈਨ ਬਣੂਗਾ। ਫਿਰ ਕਿ ਪੁਲ ਦੀ ਜਿਹੜੀ ਹੈ ਕੀਮਤ ਕੌਣ ਦੇਊਗਾ। ਔਰ ਮੈਂ ਤੁਹਾਨੂੰ ਇਹ ਇਹ ਗੱਲ ਤੇ ਐ ਨਹੀਂ ਕਿ ਮੈਂ ਤੁਹਾਡੇ ਧਰਮੇ ਚ ਆਇਆ ਹਾਂ ਪਰ ਅੱਜ ਤੁਸੀਂ ਤੁਹਾਡੇ ਰਿਸ਼ਤੇਦਾਰ ਰੰਗ ਜੁਣਾ ਬਠਿੱਡੇ ਤੁਸੀਂ ਰਿਸ਼ਤੇਦਾਰਾਂ ਨੂੰ ਜਾ ਕੇ ਪੁੱਛ ਲਿਓ। कि ਜਿਹੜੀ ਚੀਜ਼ ਨਾ ਮੁਮਕਿਨ ਸੀ ਉਥੇ ਸੈਕਟਰ ਦੇ ਵਜ਼ੀਰ ਵੀ ਰਹੇ ਪਟੇਸ਼ਾਹਰ ਤੋਂ ਜਿਹੜੇ ਐਪੀਸੀ ਹੋਰ ਵਿੱਚ ਵੀ ਪਰ ਉਹਨਾਂ ਨੇ ਕਹਿਆ ਤੁਸੀਂ ਇਹ ਪੁਲ ਬਣ ਨਹੀਂ ਸਕਦਾ ਅੱਜ ਇਹ ਅੱਜ ਉਹ ਪੁਲ ਕੰਪਲੀਟ ਹੋਣ ਦੇ ਨਜ਼ਦੀਕ ਆ ਚੁੱਕਿਆ ਹੈ ਔਰ ਉਹਨਾਂ ਦੇ ਨਾਲ 100 ਕਰੋੜ ਰੁਪਈਆ ਦੀ ਕੀਮਤ ਲੱਗੀ ਗਈ ਸੀ ਔਰ 100 ਕਰੋੜ ਦਾ ਪੁਲ ਜਿਹੜਾ ਉਹ ਬਣਦੇ ਪੜਿਆ ਸੋ ਮੈਂ ਤਾਂ ਅੱਜ ਤੁਹਾਡੇ ਕੋਲੇ ਇਹ ਵੀ ਬੇਨਤੀ ਕਰਨਾ ਹੈ ਮੈਨੂੰ ਧਰਨੇ ਦਾ ਪਤਾ ਸੀਗਾ ਕਿੱਦਰਵਾ ਸ਼ਹਿਰ ਦੇ ਵਿੱਚ ਟਰਨਾ ਲੱਗਿਆ ਮੈਂ ਮੈਨੂੰ ਥੋੜੀ ਜਿਹੀ ਝਿਜਕ ਐਸਦੀ ਸੀਗੀ ਜਿਹੜੇ ਪੁਰਾਣੇ ਲੀਡਰ ਐ ਕਿਦਰਵਾ ਦੇ ਜਿਹੜੇ ਤੁਹਾਡੇ ਨਾਲ ਪਿਛਲੇ 15 ਸਾਲਾਂ ਤੋਂ ਕਿ ਸ਼ਾਇਦ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਾਇਦ ਤੁਹਾਡੇ ਕੋਲੇ ਆਉਣ ਔਰ ਉਹ ਕੋਈ ਨਾ ਕੋਈ ਐਦਾ ਕੋਈ ਮਸਲੇ ਦਾ ਹੱਲ ਪਰ ਮੈਨੂੰ ਲੱਗਦਾ ਕਿ ਇਹਨਾਂ ਤੋਂ ਮਸਲੇ ਦਾ ਹੱਲ ਹੋਣਾ ਸੋ ਮੈਂ ਅੱਜ ਤੁਹਾਨੂੰ ਇਹ ਦਰਖਾਸਤ ਕਰਕੇ ਜਾਉਂਦਾ ਕਿ ਤੁਸੀਂ ਜੇ ਤੁਹਾਨੂੰ ਮੇਰੇ ਤੇ ਇਤਬਾਰ ਆਉਂਦਾ ਹੈ ਤਾਂ ਮੇਰੇ ਇਤਬਾਰ ਤੇ ਅੱਜ ਤੁਸੀਂ ਇਹ ਧਰਨਾ ਜੜਾਇਨ ਤੇ ਚੱਕ ਲਓ ਔਰ ਇਹ ਜਿਹੜਾ ਤੁਸੀਂ ਅੰਡਰਗਰਾਉਂਡ ਜਿਹੜਾ ਕਹਿ ਰਹੇ ਹੋ ਪੁਲ ਜਿਹੜਾ ਇਹਦਾ ਮੈਂ ਹੱਲ ਕਰਾ ਕੇ ਦਊਗਾ ਔਰ ਆਪਣੇ ਬਿੱਟੂ ਸਾਹਿਬ ਜਿਹੜੇ ਹੈ ਉਹ ਰੇਲਵੇ ਦੇ ਮੰਤਰੀ ਹੈ ਵੈਸ਼ਨਰ ਸਾਹਿਬ ਵੱਡੇ ਮੰਤਰੀ ਹੈ ਔਰ ਸਾਡੇ ਫਾਈਨੈਂਸ ਮੰਤਰੀ ਹੈ ਮੈਂ ਗੱਲ ਸਰਦਾਰ ਸਿੰਘ ਤੋਂ ਬਿਨਾ ਪੁੱਛਿਆ ਉਹਨਾਂ ਨਾਲ ਗੱਲ ਅਲਰੇਡੀ ਮੈਂ ਉਹਨਾਂ ਨਾਲ ਕਰ ਚੁੱਕਿਆ। ਉਹ ਕਹਿੰਦੇ ਇਹ ਕੋਈ ਬਹੁਤ ਵੱਡੀ ਬਾਤ ਨਹੀਂ ਆਪ ਦਿੱਲੀ ਆ ਜਾਓ। ਮੈਂ ਥੋੜੇ ਦਿਨਾਂ ਦਿੱਲੀ ਜਾਉਂਗਾ ਪਰ ਉਹਨਾਂ ਤੋਂ ਵਾਅਦਾ ਵਿਸ਼ਵਾਸ ਲੈ ਕੇ ਆਉਂਗਾ ਕਿ ਆਪਣਾ ਪਰ ਸਿਆਣੇ ਕਹਿੰਦੇ ਕਿ ਵੱਡੇ ਬੋਲ ਨਾ ਬੋਲੀਏ। ਪਰਮਾਤਮਾ ਦਾ ਤੇ ਭੰਕਾਰ ਦਾ ਵੈਰ ਪੈ ਜਾਂਦਾ। ਮੈਂ ਪਰਮਾਤਮਾ ਤੋਂ ਡਰ ਕੇ ਕਹਿੰਦਾ ਕਿ ਮੈਂ ਨਿੱਜਾ ਪੁੜੀ ਬਣਾ ਦੂੰਗਾ। ਪਰ ਉੱਪਰ ਵਾਲਾ ਪੁੱਲ ਵੀ ਬਣਾਉਂਦੇ। ਉਹੋਲੇ ਪੁੱਲ ਬਣਾਉਂਦੇ। ਮੇਰੀ ਹਰ ਕੋਸ਼ਿਸ਼ ਹੋएगी ਤੇ ਪਰ ਮੈਨੂੰ ਇਹ ਮੇਰਾ ਮੇਰਾ ਦਿਲ ਇਸ ਗੱਲ ਦੀ ਕਵਾਹੀ ਦੇਣ ਨੂੰ ਤਿਆਰ ਹੈ ਕਿ ਜੇ ਮੈਂ ਉੱਥੇ ਜਾ ਕੇ ਗੱਲ ਕਹੂੰਗਾ ਤਾਂ ਉਹ ਮੇਰੀ ਗੱਲ ਬੰਨੀ ਜਾਊਗੀ। ਸੋ ਇਹ ਤਾਂ ਤੁਸੀਂ ਮੇਰੇ ਮੇਰੇ ਵਿਸ਼ਵਾਸ ਤੇ ਉਹਨੇ ਧਰਨਾ ਬੰਦ ਕਰੋ। ਤੁਸੀਂ ਦਿਹਾੜੀ ਕਰਨ ਵਾਲੇ ਲੋਕ ਹੋ, ਤੁਸੀਂ ਕਾਰੋਬਾਰ, ਤੁਸੀਂ ਕਬੀਲਦਾਰ ਲੋਕ ਹੋ। ਧਰਮਿਆਂ ਤੇ ਬੈਠੇ ਤੁਹਾਡਾ ਨੁਕਸਾਨ ਹੁੰਦਾ ਹੈ। ਮੈਨੂੰ ਸ਼ਰਮ ਆਉਂਦੀ ਹੈ ਕਿ ਮੇਰੇ ਸ਼ਹਿਰ ਦੇ ਲੋਕ ਐ ਕਿ ਇਹ ਇਸ ਕੰਮ ਤੇ ਬੈਠੇ ਐ ਸੋ ਮੈਂ ਇਹ ਕੰਮ ਥੋੜਾ ਕਰਵਾ ਕੇ ਲਊਗਾ ਦੂਸਰਾ ਮੈਂ ਬੈਂਕ ਵੜਾਤਾ ਵੀ ਕਰਵਾਉਣੇ ਕਰਵਾਉਂਦਾ ਕਿਉਂਕਿ ਇਹ ਗਵਰਨਮੈਂਟ ਅਬਿਡੀਆ ਦੇ ਬਤਿਹਤ ਹੁੰਦੇ ਐ ਮੈਂ ਸਰਕਾਰੀ ਟੈਕਨੋਲੋਜੀ ਹੋਗਾ ਕਿ 12 ਬੈਂਕ ਦੀ ਬ੍ਰਾਂਚ ਜਿਹੜੀਆਂ ਥੋੜੀਆਂ ਬਾਕੀ ਡਿਮਾਂਡਸ ਐ ਹਾਈ ਸਕੂਲ ਬਣਾਣਾ ਸਟੇਡੀਅਮ ਬਣਾਣਾ ਵਾਟਰ ਵਰਕਸ ਬਣਾਣਾ ਤੇ ਮੇਰੀ ਗਰਾਰੀ ਤੇ ਗਰਾਰੀ ਛੱਡ ਚੁੱਕੀ ਜਿ ਕਿਉਂਕਿ ਇਹ ਸਰਕਾਰ ਪੰਜਾਬ ਸਰਕਾਰ ਦੇ ਜੁਮਰੇ ਦੇ ਵਿੱਚ ਜਾਂ ਉਹਨਾਂ ਦੇ اختیار ਦੇ ਵਿੱਚ ਆਉਂਦੀ ਹੈ ਪੰਜਾਬ ਸਰਕਾਰ ਹਟ ਜਮਾ ਨੰਗ ਹੋ ਗਈ ਉਹਨਾਂ ਕੋਲੇ ਤਾਂ ਹੋ ਸਕਦਾ ਹੈ ਕਿ ਆਪਣੇ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹਾਂ ਤੇ ਪੈਸੇ ਨਹੀਂ ਨਾ ਹੋਣ ਸੋ ਮੈਂ ਮੇਰਾ ਜਿਹੜਾ ਤੁਹਾਡੇ ਨਾਲ ਬਾਤ ਹੈ ਕਿ ਆ ਜਿਹੜਾ ਅੰਡਰ ਬ੍ਰਿਜ ਹੈ ਤੇ ਉਹ ਓਵਰ ਬ੍ਰਿਜ ਮੈਂ ਕੋਸ਼ਿਸ਼ ਕਰੂਗਾ ਕਿ ਮੈਂ ਇਹ ਤੁਹਾਡੇ ਕਰਕੇ ਦਊਗਾ ਔਰ ਜਿੰਨੇ ਕੋਈ ਵਕੀਲ ਕਾਲਾ ਕੋਟ ਪਾ ਕੇ ਤੇ ਜੱਜ ਕੋਲੇ ਮੁਕੱਦਮਾ ਲੜਦਾ ਇਹ ਮੁਕੱਦਮਾ ਮੈਂ ਲੜੂਗਾ ਕਿ ਹੁਣ ਤੁਸੀਂ ਮੁਕੱਦਮਾ ਛੱਡ ਦਿਓ ਕਿ ਤੁਸੀਂ ਹੁਣ ਜਾ ਕੇ ਸਰਾਰੇ ਤੇ ਸਿਰ ਰੱਖ ਕੇ ਸੌਂ ਜਾਓ ਆਰਾਮ ਨਾਲ ਕਿ ਹੁਣ ਸਰਦਰਦੀ ਮੈਂ ਆਪਣੇ ਸਿਰ ਲੈ ਲਈ ਹੈ ਔਰ ਇਸ ਕਰਕੇ ਤੁਹਾ ਸਾਰਿਆਂ ਦਾ ਇੱਕ ਵਾਰੀ ਫੇਰ ਇਸ ਗੱਲ ਦਾ ਧੰਨਵਾਦ ਕਰਦਾ ਹਾਂ ਔਰ ਜਿਸ ਤਰ੍ਹਾਂ ਧਮੀ ਸਾਹਿਬ ਤੁਸੀਂ ਕਿਹਾ ਵੀ ਅਸੀਂ ਤੁਹਾਨੂੰ ਪਿਆਰ ਨਾਲ ਕਾਕਾ ਜੀ ਕਹਿੰਦੇ ਹਾਂ ਤੋਂ ਨੂੰ ਮੇਰਾ ਮੂੰਹ ਆਉਂਦਾ ਮੈਨੂੰ ਤੁਹਾਡਾ ਪਉ ਕਿਸ ਗੱਲ ਦਾ ਯਕੀਨ ਕਰਿਓ ਔਰ ਮੈਨੂੰ ਇੱਕ ਮਹੀਨਾ ਹੋ ਗਿਆ ਕਿਦਣ ਵਿੱਚ ਆਇਆ ਥੋ ਯਕੀਨ ਕਰਿਓ ਮੈਂ ਤਾਂ ਤੁਹਾਡੇ ਘਰਾਂ ਚ ਛੋਟੀਆਂ ਦੁਕਾਨਾਂ ਤੇ ਐ ਤੁਰਿਆ ਫਿਰਦਾ ਜਿਵੇਂ ਬੰਦਾ ਕੋਈ ਆਪਦੇ ਰਿਸ਼ਤੇਦਾਰੀ ਚ ਭੱਜਿਆ ਪਰ ਤਾਂ ਚਾ ਹੀ ਐ ਤੁਹਾਨੂੰ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੋ ਗਈ ਜਿੱਥੇ 15 20 ਸਾਲ ਇਕੱਠੇ ਆਪਾਂ ਗੁਜ਼ਾਰੇ ਐ ਔਰ ਕੋਈ ਵੇਲਾ ਹੁੰਦਾ ਸੀ ਕਿ ਗਿੱਜੜਵਾ ਜਿਹੜਾ ਇਲਾਕਾ ਸੀ ਕਿ ਜਿੰਨੇ ਵੀ ਨੇੜੇ-ਨੇੜੇ ਹਲਕੇ ਸੀ ਚਾਹੇ ਬਲੋਟ ਸੀ ਮੁਕਸਰ ਸੀ ਪਟੰਡਾ ਸੀ ਇੱਕ ਨੰਬਰ ਦਾ ਹਲਕਾ ਸੀ ਪਹਿਲੀ ਵਾਰੀ ਆਰਓ ਲੱਗੇ ਤਾਂ ਗਿੱਜੜਵਾ ਹਲਕੇ 'ਚ ਲੱਗੇ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਕਿਧਰਵਾ ਤੋਂ ਸ਼ੁਰੂ ਹੁੰਦੇ ਸੀ ਤੁਸੀਂ ਚੰਡੀਗੜ੍ਹ ਵੀ ਜਾਂਦੇ ਸੀ ਤਾਂ ਪਹਿਲਾ ਜਿਹੜੀ ਆਵਾਜ਼ ਹੁੰਦੀ ਸੀ ਕਿ ਗਿੱਜੜਵੇ ਵਾਲੇ ਪਹਿਲਾਂ ਆਜੋ ਬਾਕੀ ਰੁਕ ਜਾਓ ਆਹ ਵੈਸੇ ਮੈਨੂੰ ਕਹਿਣਾ ਨਹੀਂ ਚਾਹੀਦਾ ਇਹਨਾਂ تیر ਬਏ ਮੇਲੇ ਦੇ ਆ ਆ ਆਪਣੇ ਜਿਹੜੀ ਗਿੱਦਰਵਾਦੀਆਂ ਗੱਡੀਆਂ ਇਹਨਾਂ ਦਾ ਨੰਬਰ ਪੀਵੀ 60 ਤੋਂ ਸ਼ੁਰੂ ਹੁੰਦਾ ਹੈ ਜੀ ਤੇ ਪੀਵੀ 60 ਗੱਡੀ ਦਾ ਕੋਈ ਚਲਾਕ ਨਹੀਂ ਕਰਦਾ ਸੀ ਕਿਉਂਕਿ ਇਹ ਆਪਣੇ ਖਿੱਦੜਵੇ ਦੀ ਗੱਡੀ ਹੈ ਸੋ ਮੈਂ ਅੱਜ ਤੁਹਾਨੂੰ ਮੇਰੇ